ਹਾਂ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਆਪਾਂ ਨਵੇਂ ਵਲੋਗ ਦੀ ਸ਼ੁਰੂਆਤ ਕਰਤੀ ਆ। ਸੋ ਇਸ ਟਾਈਮ ਆਪਾਂ ਹੈਗੇ ਆ ਦੁਬਈ ਏਅਰਪੋਰਟ ਤੇ ਟਰਮੀਨਲ 1 ਤੇ ਆ। ਸੋ ਆਪਾਂ ਜਾ ਰਹੇ ਆ ਚਾਈਨਾ ਦੇ ਵਿੱਚ ਜਾ ਰਹੇ ਆ ਤੇ ਬਾਕੀ ਤੁਸੀਂ ਸਾਡਾ ਵਲੋਗ ਪੂਰਾ ਵੇਖਿਓ, ਤੁਹਾਨੂੰ ਪੂਰਾ ਗਾਈਡ ਕਰਾਂਗੇ ਤੁਸੀਂ ਦੁਬਈ ਤੋਂ ਚਾਈਨਾ ਕਿਵੇਂ ਜਾ ਸਕਦੇ ਹੋ ਤੇ ਤੁਹਾਨੂੰ ਵੀਜ਼ਾ ਕਿੱਦਾਂ ਲੈਣਾ ਪਊਗਾ, ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਵਾਂਗਾ। ਸੋ ਆਪਾਂ ਪਹਿਲਾਂ ਬੈਠਦੇ ਹਾਂ ਜਹਾਜ਼ ਦੇ ਵਿੱਚ ਜੀ।
ਇੱਕ ਗਾਈਡ ਆ।
ਸੋ ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਸੀਟਾਂ ਤੇ ਬਹਿ ਗਏ ਹਾਂ। ਸਾਡੀ ਸੀਟ ਹੈਗੀ ਸੀ 49E ਤੇ ਆਹ ਕੁਝ ਮੈਨੂ ਮਿਲਿਆ ਹੈ ਇੱਥੇ, ਡਿਨਰ ਦਾ ਹੋ ਗਿਆ ਤੇ ਇੰਗਲਿਸ਼ ਵੈਸੇ ਲਿਖੀ ਗਈ ਆ, ਚਾਈਨੀਜ਼ ਵੀ ਲਿਖੀ ਗਈ ਆ।
menu ਇੰਗਲਿਸ਼ ਲਿਖਿਆ ਵਾ, ਬੇਵਰੇਜ ਆ।
ਬਾਕੀ ਆਪਾਂ ਇਹਦੇ 'ਚ ਵੇਖਦੇ ਵੀ ਇਹਦੇ 'ਚ ਕਿਹੜੀ ਚੀਜ਼ ਨਿਕਲਦੀ ਆ। ਬਾਕੀ ਤੁਸੀਂ ਦਰਸ਼ਨ ਕਰੋ। ਬਾਕੀ ਫਲਾਈਟ ਜਿਹੜੀ ਆ ਬਹੁਤ ਵੱਡੀ ਫਲਾਈਟ ਆ, ਸੀਟਾਂ ਸੇ ਕਾਫੀ ਲੱਗੀਆਂ ਹੋਈਆਂ ਨੇ।
ਕੋਲਗੇਟ ਤੇ ਬਰਸ਼।
ਬਾਕੀ ਇਹ 'ਚ ਮਿਲਿਆ ਕੋਲਗੇਟ ਤੇ ਬ੍ਰਸ਼ ਮਿਲਿਆ ਕਰਨ ਤੁਹਾਨੂੰ, ਕਿਉਂਕਿ ਜਿਹੜੀ ਇਹ ਫਲਾਈਟ ਬਹੁਤ ਜ਼ਿਆਦਾ ਲੰਬੀ ਆ।
ਈਅਰ ਪਲੱਗ,
ਆਹ ਚੀਜ਼ ਆ ਏਅਰਬਲਕਸ, ਇਹ ਕੰਨਾਂ 'ਚ ਲਾਉਣ ਨੂੰ, ਵਾਹ ਕਿਆ ਬਾਤ।
ਈਅਰ ਪਲੱਗ, ਈਅਰ ਪਲੱਗ ਕੰਨਾਂ 'ਚ ਲਾਉਣ ਨੂੰ।
ਬਾਕੀ ਤੁਸੀਂ ਫਲਾਈਟ ਦਰਸ਼ਨ ਕਰ ਸਕਦੇ ਹੋ, ਬਹੁਤ ਜ਼ਿਆਦਾ ਵੱਡੀ ਵੱਡੀ ਫਲਾਈਟ ਤੁਸੀਂ ਵੇਖ ਸਕਦੇ ਹੋ ਤੇ ਨਜ਼ਾਰਾ ਆਊਗਾ ਟਰੈਵਲ ਕਰਨ ਦਾ।
ਆ ਵੀ ਆ, ਸੌਕਸਸ ਵੀ ਮਿਲੀਆਂ ਨੇ। ਸੌਕਸ ਇੱਧਰ ਵੀ ਦੇਖੋ ਨਾ, ਸੌਕਸਸ ਵੀ ਮਿਲੀਆਂ ਨੇ।
ਬਾਕੀ ਹਾਂ, ਇਹ ਜਰਾਬਾਂ ਵੀ ਮਿਲੇ, ਤੁਸੀਂ ਪਾ ਕੇ ਸੌਂ ਸਕਦੇ ਹੋ, ਕਿਉਂਕਿ ਆਪਣੀ ਜਿਹੜੀ ਫਲਾਈਟ ਹੈਗੀ ਉਹ ਹੈਗੀ ਤਕਰੀਬਨ ਆਪਣੀ 7 ਘੰਟੇ ਜਾਣਾ, 15 ਘੰਟੇ ਦੇ ਅੱਗੇ ਸਟੇ ਵੀ ਹੈਗੀ ਆ।
ਯਾਰ ਆਈ ਕਵਰ।
ਸੋ ਬਾਬੇ ਆਪਾਂ ਫਾਈਨਲੀ ਜਹਾਜ਼ ਵਿੱਚ ਬੈਠ ਗਏ ਆ ਤੇ ਬਾਕੀ ਤੁਹਾਨੂੰ ਜਹਾਜ਼ ਦਰਸ਼ਨ ਮੈਂ ਕਰਵਾਤੇ ਆ। ਬਹੁਤ ਸੋਹਣਾ ਜਹਾਜ਼ ਆ ਚਾਈਨਾ ਦਾ। ਇਹ ਜਿਹੜੀ ਆਪਣੀ ਫਲਾਈਟ ਹੈਗੀ ਆ ਤਕਰੀਬਨ ਹੈਗੀ ਆ 7 ਘੰਟੇ ਦੀ ਹੈਗੀ ਆ ਤੇ 15 ਘੰਟੇ ਤੇ ਸਟੇ ਹੋਏਗੀ, ਹਾਈ ਸਟੇ ਹੈਗੀ ਆ। ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਬੀਜਿੰਗ ਦੇ ਵਿੱਚ। ਬਾਕੀ ਜਿਹੜਾ ਏਅਰਪੋਰਟ ਤੇ ਤੁਹਾਨੂੰ ਉੱਥੇ ਕੁਛ ਨਹੀਂ ਪੁੱਛਿਆ ਜਾਏਗਾ, ਨਾ ਤੁਹਾਨੂੰ ਚਾਹੀਦੀ ਹੈ ਸ਼ੋਅ ਮਨੀ। ਬਾਕੀ ਤੁਸੀਂ ਚਾਈਨਾ ਜਾਣ ਲਈ ਤੁਸੀਂ ਚਾਈਨਾ ਜਾ ਕੇ ਇੱਕ ਸਿਮ ਤੁਸੀਂ ਆਪ ਲੈ ਸਕਦੇ ਹੋ ਉੱਥੇ ਏਅਰਪੋਰਟ ਤੋਂ। ਬਾਕੀ ਤੁਹਾਨੂੰ ਜਹਾਜ਼ 'ਚ ਇੱਕ ਕੰਬਲ ਮਿਲ ਜਾਂਦਾ ਰਾਤ ਨੂੰ ਸੌਣ ਲਈ, ਤੁਸੀਂ ਲੈ ਕੇ ਸੌਂ ਸਕਦੇ ਹੋ। ਬਾਕੀ ਆਹ ਇਹਨਾਂ ਨੇ ਡੈਕ ਲਾਇਆ ਤੇ ਵੇਖ ਸਕਦੇ ਜੀ, ਇਹ ਜੇ ਗਾਣੇ ਗੁਣੇ ਸੁਣਨੇ ਆ ਤੇ ਲਾ ਕੇ ਤੁਸੀਂ ਸੁਣ ਸਕਦੇ ਹੋ।
ਚੈੱਕ ਨੂੰ ਏਡੀ ਉਹ ਗੱਡੀ ਆ।
ਬਾਕੀ ਆ ਵੀ ਇੱਥੋਂ ਦਾ ਸਟਾਫ ਆ ਬਹੁਤ ਵਧੀਆ ਇਹਨਾਂ ਨੂੰ ਡੀਲ ਕਰਦਾ ਹੈ, ਜਿੰਨੇ ਪਰਸਨ ਆਪਣੇ ਜਹਾਜ਼ ਚੜ੍ਹਦੇ ਆ ਤੇ ਵਧੀਆ ਸਟਾਫ ਆ ਚਾਈਨਾ ਦਾ। ਇਹ ਕੁਛ ਵੰਡ ਰਹੇ ਆ, ਹੁਣ ਆਪਾਂ ਲੈ ਕੇ ਤੁਹਾਨੂੰ ਦੱਸਦੇ ਆ ਵੀ ਕੀ ਮਿਲਦਾ ਸਾਨੂੰ। ਬਾਕੀ ਤੇ ਵੀ ਜਿਹੜਾ ਆਪਣਾ ਏਅਰ ਸਟਾਫ ਆ ਇਹ ਸਾਨੂੰ ਦੇ ਗਿਆ ਜੀ, ਏਅਰ ਹੈੱਡਫੋਨ ਦੇ ਗਿਆ ਆ, ਵੇਖ ਸਕਦੇ ਹੋ ਹੈੱਡਫੋਨ। ਪਰ ਆਪਣੇ ਕੋਲ ਆਪਣੇ ਦੋ ਦੋ ਪਏ, ਇਹਨਾਂ ਦਾ ਕੀ ਕਰਨਾ ਹੈ, ਚਲੋ ਰੱਖਦੇ ਹਾਂ ਆਪਣੇ ਕੋਲ ਆਪਾਂ। ਸਾਡਾ ਇੱਕ ਹੈ ਮੱਤ ਦੇ ਵੀਰ ਭੱਲਾ, ਉਹਨੂੰ ਦੇਵਾਂਗੇ। ਬਾਕੀ ਮੈਨੂੰ ਖਾਸ ਗੱਲ ਇਹ ਲੱਗੀ ਵੀ ਜਿਹੜਾ ਇਹਨਾਂ ਦਾ ਸਟਾਫ ਆ ਤੇ ਇਹਨਾਂ ਦਾ ਜਿਹੜਾ ਡਰੈਸਿੰਗ ਆ ਬਹੁਤ ਵਧੀਆ ਪਾਇਆ, ਬਾਕੀ ਤੁਸੀਂ ਵੇਖ ਸਕਦੇ ਹੋ। ਲੋ ਜੀ ਵੇਖ ਸਕਦੇ ਬਾਬੇ ਜੀ, ਇਹ ਓਮਾਨ ਤੋਂ ਹੋ ਕੇ ਇਹ ਜਾਊਗਾ ਪਾਕਿਸਤਾਨ ਤੇ ਪਾਕਿਸਤਾਨ ਤੋਂ ਜਾਊਗਾ ਇੰਡੀਆ, ਇੰਡੀਆ ਤੋਂ ਹੋ ਕੇ ਆਊਗਾ ਇਹ ਹਾਈਕੋ। ਹਾਂਜੀ ਬਾਬੇ, ਤੁਸੀਂ ਵੇਖ ਸਕਦੇ ਹੋ ਨਾ ਜਿਹੜਾ ਫਲਾਈਟ ਦਾ ਵਾਸ਼ਰੂਮ ਆ, ਕਰ ਸਕਦੇ ਹੋ ਚੈੱਕ, ਹੈਗਾ ਵਧੀਆ ਸੋਹਣਾ ਆ, ਬਸ ਇਹ ਛੋਟਾ ਜਿਹਾ ਬਸ, ਬਾਕੀ ਘੈਂਟ ਫਲਾਈਟ ਆ।
ਆਪਾਂ ਪੂਰੇ 8 ਘੰਟੇ ਸਫ਼ਰ ਕਰਕੇ ਪਹੁੰਚ ਗਏ ਆ ਹਾਈਕੋ। ਹਜੇ ਆਪਾਂ ਅੱਗੇ ਜਾਣਾ ਬੀਜਿੰਗ, ਉਹਦਾ ਚਾਈਨਾ ਆਪਾਂ ਐਂਟਰੀ ਕਰ ਗਈ ਹੈ। ਇੱਥੇ ਸਾਡੀ ਹੈਗੀ ਆ 15 ਘੰਟੇ ਦੀ ਸਟੇ ਆ, ਫਲਾਈਟ ਆਪਣੀ ਰੁਕ ਗਈ ਆ। ਇੱਥੋਂ ਹੁਣ ਆਪਾਂ ਨਿਕਲਦੇ ਆ ਬਾਹਰ ਨੂੰ। ਲਓ ਜੀ, ਆਪਾਂ ਫਾਈਨਲੀ ਚਾਈਨਾ ਦੇ ਵਿੱਚ ਪਹੁੰਚ ਚੁੱਕੇ ਆ। ਏਅਰਪੋਰਟ ਦੇ ਆਪਾਂ ਬਾਹਰ ਆ ਗਏ ਆ, ਇਮੀਗ੍ਰੇਸ਼ਨ ਕਲੀਅਰ ਕਰ ਲਈ ਆ। ਬਸ ਇੱਕ ਛੋਟਾ ਇੱਕ ਫਾਰਮ ਫਿਲ ਕਰਨਾ ਪੈਂਦਾ, ਉੱਥੇ ਲਿਖਣਾ ਹੁੰਦਾ ਵੀ ਕਿਹੜੇ ਹੋਟਲ ਤੋਂ ਜਾਣਾ ਆ। ਉਹ ਆਪਾਂ ਸਾਰਾ ਕੁਝ ਕਲੀਅਰ ਕਰ ਲਿਆ ਆ ਤੇ ਹੁਣ ਆਪਾਂ ਆਪਣੇ ਹੋਟਲ ਚੱਲਦੇ ਹਾਂ ਇੱਥੋਂ। ਤੇ ਥੋੜ੍ਹੀ ਦਿੱਕਤ ਹੈਗੀ ਆ, ਪਰੇਸ਼ਾਨੀ ਹੈਗੀ ਆ ਵੀ ਇੱਥੇ ਲੈਂਗੁਏਜ ਜਿਹੜੀ ਆ ਉਹ ਆਪਾਂ ਨੂੰ ਨਹੀਂ ਆਉਂਦੀ। ਬਾਕੀ ਇੰਗਲਿਸ਼ ਜਿਹੜੀ ਆ ਬਹੁਤ ਘੱਟ ਇੱਥੇ ਆਉਂਦੀ ਆ, ਕਿਉਂਕਿ ਆਪਾਂ ਏਅਰ ਹੋਸਟਸ ਨੂੰ ਪੁੱਛਿਆ ਸੀ, ਉਹਨੂੰ ਇੰਗਲਿਸ਼ ਵੀ ਨਹੀਂ ਆਉਂਦੀ ਪਈ। ਤੇ ਥੋੜ੍ਹੀ ਜਿਹੀ ਪਰੇਸ਼ਾਨੀ ਆਏਗੀ, ਪਰ ਆਪਾਂ ਉਹ ਕਰਾਂਗੇ, ਸਰਵਾਈਵ ਕਰਾਂਗੇ ਚਾਈਨਾ ਦੇ ਵਿੱਚ। ਬਾਕੀ ਜਿਹੜੀ ਆਪਾਂ ਏਅਰਲਾਈਨ ਕੀਤੀ ਉਹ ਹੈਗੀ ਹਨਾਨ ਦੀ ਏਅਰਲਾਈਨ ਹੀ, ਤੇ ਬਹੁਤ ਵਧੀਆ ਉਹਨਾਂ ਨੇ ਕੇਅਰਫੁਲੀ ਏਅਰਲਾਈਨ ਹੀ। ਜਿਹੜਾ ਉਹਨਾਂ ਦਾ ਸਟਾਫ ਸੀ ਉਹ 2-2 ਘੰਟੇ 1 ਘੰਟੇ ਬਾਅਦ ਜਿਹੜਾ ਆਪਾਂ ਨੂੰ ਸਰਵ ਕਰਦੇ ਸੀ, ਜੂਸ ਹੋ ਗਿਆ, ਖਾਣਾ ਹੋ ਗਿਆ, ਮਤਲਬ ਬਹੁਤ ਵਧੀਆ। ਜਿਹੜੀ ਆਪਣੀ ਟਿਕਟ ਆ ਉਹ ਵੀ ਆਪਾਂ ਕੋਈ ਮਹਿੰਗੀ ਨਹੀਂ ਕੀਤੀ, 1200 ਦਰਾਮ 'ਚ ਆਪਣਾ ਆਉਣ ਜਾਣਾ ਹੋਇਆ ਆ ਦੁਬਈ ਤੋਂ ਚਾਈਨਾ ਦਾ। ਸੋ ਬਾਕੀ ਆਪਣੇ ਹੋਟਲ ਇੱਥੇ ਬੁੱਕ ਹੈਗੇ ਆ। ਅੱਜ ਜਿਹੜੀ ਆਪਾਂ ਰੁਕਾਂਗੇ ਇੱਥੇ ਇਹ ਆਪਣੇ ਹਾਈਕੋ ਦੇ ਵਿੱਚ ਹੋਟਲ ਬੁੱਕ ਕੀਤਾ ਆ, ਤੇ ਕੱਲ੍ਹ ਨੂੰ ਆਪਾਂ ਇੱਥੋਂ ਫੇਰ ਫਲਾਈਟ ਫੜਨੀ ਆ, ਉਹ ਆਪਾਂ ਜਾਣਾ ਬੀਜਿੰਗ ਦੇ ਵਿੱਚ। ਬਾਕੀ ਆਪਾਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਦੇ ਆ ਵੀ ਜਿਹੜੇ ਪਰਸਨ ਆਪਣੇ ਦੁਬਈ ਤੋਂ ਆਉਂਦੇ ਆ, ਚਾਈਨਾ ਦੇ ਵਿੱਚ ਆਉਂਦੇ ਆ, ਤੇ ਉਹ ਕੁਝ ਨਾਲ ਨਾਲ ਲੈ ਕੇ ਆਉਣ, ਜਾਣੀ ਕਿ ਖਾਣ ਪੀਣ ਦਾ ਕੋਈ ਵੀ ਸਮਾਨ ਜਿਹੜਾ ਨਾਲ ਤੁਸੀਂ ਨਾਲ ਲੈ ਕੇ ਆਓ, ਤੁਹਾਨੂੰ ਜਹਾਜ਼ ਦੇ ਵਿੱਚ 1 ਘੰਟੇ 2 ਘੰਟੇ ਬਾਅਦ ਤੁਹਾਨੂੰ ਖਾਣ ਨੂੰ ਕੁਝ ਨਾ ਕੁਝ ਮਿਲਦਾ ਹੀ ਰਹੂਗਾ। ਚਿਪਸ ਹੋ ਗਿਆ, ਫਿਰ ਆਪਣਾ ਜੂਸ ਹੋ ਗਿਆ, ਕੋਲਡ ਡਰਿੰਕ ਹੋ ਗਿਆ, ਰੋਟੀ ਹੋ ਗਿਆ। ਚਾਈਨੀਜ਼ ਰੋਟੀ ਹੁੰਦੀ ਤਾਂ ਕਿ ਕੋਈ ਬੰਦਾ ਕੋਈ ਵੈਜ ਆ ਉਹਨੂੰ ਪਾਸਤਾ ਵਗੈਰਾ ਦੇ ਦਿੰਦੇ ਆ, ਉੱਦਾਂ ਜ਼ਿਆਦਾਤਰ ਹੁੰਦਾ ਨੋਨ ਵੈਜ ਹੀ ਆ। ਤੇ ਪਰ ਤੁਹਾਨੂੰ ਵਧੀਆ ਰਹੂਗਾ, ਬਹੁਤ ਵਧੀਆ ਫਲਾਈਟ ਆ, ਸਟਾਫ ਘੈਂਟ ਹੀ ਪੂਰਾ। ਤੇ ਆਪਣਾ ਨਾਲ ਕੋਈ ਲਿਆਉਣ ਦੀ ਲੋੜ ਨਹੀਂ ਖਾਣ ਪੀਣ ਦਾ ਸਮਾਨ, ਤੁਹਾਨੂੰ ਸਾਰਾ ਕੁਝ ਇੱਥੋਂ ਹੀ ਮਿਲੂਗਾ ਜਹਾਜ਼ ਦੇ ਵਿੱਚੋਂ ਹੀ। ਇਹ ਸਭ ਤੋਂ ਇਹਨਾਂ ਦੀ ਬੈਸਟ ਗੱਲ ਲੱਗੀ ਆ ਵੀ ਰੋਟੀ ਪਾਣੀ ਖਾਣ ਪੀਣ ਸਾਰਾ ਕੁਝ ਵਿੱਚ ਹੀ ਹੁੰਦਾ ਟਿਕਟ ਦੇ ਵਿੱਚ। ਤੇ ਬਾਕੀ ਤੁਸੀਂ ਜ਼ਰੂਰ ਇੱਕ ਵਾਰੀ ਆਪਣਾ ਦੁਬਈ ਤੋਂ ਵਿਜ਼ਿਟ ਕਰਿਓ ਚਾਈਨਾ ਦੇ ਵਿੱਚ। ਬਾਕੀ ਆਪਾਂ ਅੱਜ ਪਹਿਲੇ ਦਿਨ ਆਏ ਆ, ਸੋ ਤੁਹਾਨੂੰ ਪੂਰਾ ਵਿਖਾਵਾਂਗੇ ਆਪਾਂ ਚਾਈਨਾ ਤੇ ਕਿੱਦਾਂ ਦਾ ਮਾਹੌਲ ਚਾਲ ਚਾਈਨਾ ਦੇ ਵਿੱਚ ਤੇ ਕੀ ਕੁਝ ਵੇਖਣ ਨੂੰ ਇੱਥੇ, ਉਹ ਤੁਸੀਂ ਬਣੇ ਰਹੋ ਤੇ ਵੇਖਦੇ ਰਹੋ ਵਲੌਗ। ਲੋ ਜੀ, ਆਪਾਂ ਟੈਕਸੀ ਕਰ ਲਈ ਆ। ਕਰੋ ਦਰਸ਼ਨ ਤੁਸੀਂ ਵੀ ਚਾਈਨਾ ਦੇ। ਬਾਕੀ ਬਾਈ ਨੇ ਸਾਡੇ ਕੋਲ ਲਏ ਆ 50 ਯੁਆਨ ਲਏ ਆ, ਯਾਨੀ ਕਿ ਦੁਬਈ ਦੇ ਆਪਣੇ ਕਿੰਨੇ ਬਣ ਜਾਂਦੇ 20 ਗ੍ਰਾਮ। ਬਾਕੀ ਇਹ ਬਾਈ ਨੂੰ ਖੁਸ਼ ਪੂਰਾ, ਬਾਈ ਸਾਡੇ ਨਾਲ ਪੂਰਾ ਖੁਸ਼ ਹੈ।
ਬੰਦ ਕਰਤਾ ਨਾ ਹੋ
ਜਿੱਦਾਂ ਆਏ ਨੂੰ ਸਾਡੀ ਸਮਝ ਆਉਣੀ ਆ ਤੇ ਤੁਹਾਨੂੰ ਇਹਦੀ ਸਮਝ ਨਹੀਂ ਆਉਣੀ।
ਗੱਲਬਾਤ
ਗੱਲਬਾਤ ਪੂਰੀ ਐਂਡ ਪਈ ਆ। ਤੇ ਬਾਕੀ ਬੰਦਾ ਘੈਂਟ ਆ ਯਾਰ, ਬੰਦਾ ਖੁਸ਼ ਦਿਲ ਬੰਦਾ ਆ। ਚਾਈਨੀਜ਼ ਬੰਦੇ ਤਾਂ ਵਧੀਆ ਬੰਦੇ ਨੇ, ਖੁਸ਼ ਦਿਲ ਬੰਦੇ ਨੇ।
ਬਾਕੀ ਆਪਾਂ 5 ਕੁ ਦਿਨ ਇੱਥੇ ਹੈਗੇ ਆ ਚਾਈਨਾ ਦੇ ਵਿੱਚ। ਜੇ ਮੰਨ ਲਓ ਤੁਹਾਡੀ ਸਟੇ ਹੁੰਦੀ, ਹਾਈਕੋ ਹੁੰਦੀ ਹੈ, ਤੇ ਕੋਸ਼ਿਸ਼ ਕਰਿਓ ਵੀ ਇੱਥੇ ਆਪਣਾ ਹੋਟਲ ਬੁੱਕ ਕਰਕੇ ਆਇਓ। ਲਓ ਜੀ, ਬਾਕੀ ਆਪਾਂ ਹੋਟਲ ਵਿੱਚ ਪਹੁੰਚ ਚੁੱਕੇ ਹਾਂ ਤੇ ਬੰਦਾ ਆਪਣਾ ਡਿਆ ਹੈ ਗੱਲਬਾਤ ਕਰਨ। ਬਾਕੀ ਤੁਸੀਂ ਦਰਸ਼ਨ ਕਰ ਸਕਦੇ ਹੋ ਵੀ ਇਹ ਕੁਝ ਇਦਾਂ ਦਾ ਹੋਟਲ ਹੈਗਾ ਆ। ਬਾਕੀ ਆਪਣੀ ਹੁੰਦੀ ਪਈ ਥੋੜੀ ਬਹੁਤੀ ਫਾਰਮੈਲਿਟੀ ਕਰਦੇ ਪਏ ਆ। ਬਾਕੀ ਤੁਸੀਂ ਬਾਹਰ ਦਰਸ਼ਨ ਕਰ ਸਕਦੇ ਹੋ, ਕੁਝ ਇਦਾਂ ਦਾ ਵਿਊ ਆ। ਇਹ ਇੱਕ ਨਾ ਜਦੋਂ ਆਪਾਂ ਛੋਟਾ ਟਾਪੂ ਕਹਿ ਸਕਦੇ ਆ, ਇਹ ਉਹ ਚੀਜ਼ ਹੈਗੀ ਆ ਆਪਣੇ ਹਾਈਕੂ ਦੀ। ਤੇ ਹਾਈਕੂ ਦੇ ਲਾਗੇ ਕੋਈ ਵੀ ਆਪਣਾ ਜਿਹੜਾ ਹੋਟਲ ਨਹੀਂ ਹੈਗਾ, ਉੱਥੋਂ 5 ਕਿਲੋਮੀਟਰ, 4-5 ਕਿਲੋਮੀਟਰ ਦੂਰ ਹੈਗਾ ਆ। ਹਾਂਜੀ ਬਾਬੇ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਹੋਟਲ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਤੇ ਆਹ ਆਪਣਾ ਹੋਟਲ ਹੈ, ਆਹ ਆਪਣਾ ਰੂਮ ਹੈ ਜੀ। ਤੇ ਤੁਸੀਂ ਵੇਖ ਸਕਦੇ ਹੋ ਵੀ ਆਹ ਆਪਣਾ ਆ ਗਿਆ ਬਾਥਰੂਮ। ਮੈਂ ਠੀਕ ਆ, ਨੋਰਮਲ ਜਿਹਾ, ਵਧੀਆ ਪਰ ਘੈਂਟ ਆ। ਆਹ ਇੱਕ ਬੈੱਡ ਆਪਣਾ ਸਿੰਗਲ ਬੈੱਡ ਲੱਗਾ ਹੋਇਆ ਦਾ, ਕੁਝ ਇਦਾਂ ਦਾ ਵਿਊ ਆ। ਐਂਡ ਦੀ ਗੱਲਬਾਤ ਉਹਦਾ ਗਰਮੀ ਹੈਗੀ ਆ ਚਾਈਨਾ ਦੇ ਵਿੱਚ। ਤੇ ਬਾਕੀ ਤੁਸੀਂ ਕੁਝ ਬਾਹਰ ਦਾ ਵਿਊ ਵੇਖ ਸਕਦੇ ਹੋ, ਉਹ ਮੈਂ ਤੁਹਾਨੂੰ ਪਹਿਲਾਂ ਵੀ ਵਿਖਾਇਆ ਤੇ ਹੁਣ ਤੁਸੀਂ ਉੱਪਰੋਂ ਚੈੱਕ ਕਰ ਸਕਦੇ ਹੋ। ਤੇ ਬਾਕੀ ਆਪਾਂ ਵੇਖਦੇ, ਤੁਹਾਨੂੰ ਮਿਲਦੇ ਆ ਕੱਲ ਨੂੰ। ਲਓ ਜੀ ਬਾਬੇ, ਆਪਣੀ ਚਾਈਨਾ 'ਚ ਤੁਹਾਡਾ ਸਵੇਰ ਦਾ ਸਵਾਗਤ ਆ ਤੇ ਤੁਹਾਨੂੰ ਬਾਹਰ ਦਾ ਆਪਣਾ ਥੋੜਾ ਵਿਊ ਵਿਖਾਲਦੇ ਆ। ਬਹੁਤ ਸੋਹਣਾ ਵਿਊ ਆ ਬਾਹਰ, ਤੁਸੀਂ ਵੇਖ ਸਕਦੇ ਹੋ ਵੀ ਬਾਰਿਸ਼ ਪੈ ਕੇ ਹਟੀ ਆ। ਤੇ ਇਹ ਹੈਗਾ ਆਪਣਾ ਚਾਈਨਾ ਦੀ ਨਵੀਂ ਸਵੇਰ ਆ। ਬਾਕੀ ਤੁਸੀਂ ਬਾਹਰ ਦਾ ਵਿਊ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਿਊ ਆ। ਬੱਦਲ ਹੋਇਆ ਪਿਆ, ਬਾਰਿਸ਼ ਕਾਫੀ ਟਾਈਮ ਪੈ ਕੇ ਹਟੀ ਰਹੀ ਆ। ਤੇ ਬਾਕੀ ਤੁਹਾਨੂੰ ਆਪਾਂ ਪੰਜਾਬ ਦੀ ਜਿਹੜੀ ਅੰਬੀਆਂ ਨੇ, ਉਹ ਚਾਈਨਾ ਵਿੱਚ ਬਹੁਤ ਨੇ, ਤੁਸੀਂ ਵੇਖ ਸਕਦੇ ਹੋ। ਤੇ ਇੱਥੇ ਅੰਬਾਂ ਦੀ ਬਹਾਰ ਆ ਗਈ ਆ ਤੇ ਅੰਬ ਲੱਗ ਚੁੱਕੇ ਆ। ਤੇ ਆਹ ਜਿਹੜੇ ਆਪਣੇ ਰੈਸਟੋਰੈਂਟ ਨੇ, ਇਹ ਆਪਣੇ ਖੁੱਲਦੇ ਨੇ ਰਾਤ ਨੂੰ। ਤੇ ਹੁਣ ਵੈਸੇ ਕੁਰਸੀਆਂ ਸਜੀਆਂ ਹੋਈਆਂ ਨੇ, ਪਰ ਓਪਨ ਜਿਹੜੇ ਹੁੰਦੇ ਆ ਰਾਤ ਨੂੰ ਹੁੰਦੇ ਆ। ਬਾਕੀ ਇੱਧਰ ਦੁਕਾਨਾਂ ਹੈਗੀਆਂ ਨੇ ਗਰੋਸਰੀ ਦੀਆਂ। ਤੇ ਬਾਕੀ ਜਿੰਨੀ ਵੀ ਆਪਣੀ ਇੱਥੇ ਭਾਸ਼ਾ ਲਿਖੀ ਜਾਂਦੀ, ਉਹ ਚਾਈਨੀਜ਼ ਵਿੱਚ ਆ, ਇੰਗਲਿਸ਼ 'ਚ ਨਹੀਂ ਲਿਖੀ ਜਾਂਦੀ। ਇਹ ਆਪਣੀ ਭਾਸ਼ਾ ਹੀ ਯੂਜ਼ ਕਰਦੇ ਆ। ਸੋ ਬਾਕੀ ਆਪਾਂ ਹੁਣ ਚੱਲਦੇ ਆ ਆਪਣੀ ਫਲਾਈਟ ਵੱਲ ਨੂੰ ਤੇ ਆਪਣਾ ਟਾਈਮ ਹੋ ਚੁੱਕਿਆ ਤੇ ਇੱਥੋਂ ਆਪਣੀ ਹੈਗੀ ਆ 4 ਘੰਟੇ ਦੀ ਫਲਾਈਟ ਆ। ਹਾਂਜੀ, ਹੁਣ ਆਪਾਂ ਜਿਹੜਾ ਆਪਣਾ ਹੋਟਲ ਆ ਚੈੱਕ ਆਊਟ ਕਰਤਾ ਹੈ ਤੇ ਬਾਹਰ ਦਾ ਵਿਊ ਤੁਸੀਂ ਥੋੜਾ ਚੈੱਕ ਕਰ ਸਕਦੇ ਹੋ। ਮੈਂ ਥੱਲੇ ਆ ਚੁੱਕਾ ਹਾਂ। ਆਹ ਤੁਸੀਂ ਵੇਖ ਸਕਦੇ ਹੋ ਚਾਈਨਾ ਦਾ ਕੁਝ ਇਦਾਂ ਦਾ ਮਾਹੌਲ ਆ। ਬਾਕੀ ਥੋੜੀ ਇਸ ਭਾਸ਼ਾ ਦੀ ਆਉਂਦੀ ਹੈ ਕਮੀ। ਇਹ ਆਪਣਾ ਇੱਕ ਨਾ ਹਾਈਕੂ ਦਾ ਛੋਟਾ ਇੱਕ ਟਾਪੂ ਆ, ਲਾਗੇ 5 ਕਿਲੋਮੀਟਰ ਹੋਊਗਾ ਏਅਰਪੋਰਟ ਤੋਂ। ਇਹ ਉਹ ਹੋਟਲ ਇੱਕ ਕੋਈ ਨਾਮ ਆ, ਕੋਈ ਫੈਂਗੂ ਨਾਮ ਹੈਗਾ ਹੋਟਲ ਦਾ। ਤੇ ਇਹ ਹੈਗਾ 5 ਕਿਲੋਮੀਟਰ ਏਅਰਪੋਰਟ ਤੋਂ, ਇਹ ਛੋਟਾ ਇੱਕ ਟਾਪੂ ਆ। ਤੇ ਬਾਕੀ ਵਧੀਆ ਏਰੀਆ ਆ। ਇੱਥੋਂ ਆਪਾਂ ਬਸ ਇਕੱਲਾ ਹੋਟਲ 'ਚ ਰਹਿਣ ਆਏ ਸੀ ਇੱਕ ਰਾਤ ਲਈ, ਉਹ ਸਾਡੀ ਸਟੇ ਸੀ, ਤਾਂ ਕਰਕੇ ਇੱਥੇ ਰਹੇ ਆ। ਉਹਦਾ ਆਪਣਾ ਜਿਹੜੀ ਮੇਨ ਹੈਗੀ ਆ, ਜਿੱਥੇ ਆਪਾਂ ਜਾਣਾ ਚਾਹੁੰਦੇ ਆ, ਉਹ ਹੈਗਾ ਬੀਜਿੰਗ ਏਰੀਆ। ਬਾਕੀ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਪਏ, ਇੱਥੇ ਆਲਮੋਸਟ ਜਿੰਨੇ ਵੀ ਆਪਣੀ ਦੁਕਾਨਾਂ, ਹੋਟਲ ਨੇ, ਅੰਬਾਂ ਦੇ ਬੂਟੇ ਜ਼ਰੂਰ ਲਾਏ ਗਏ, ਇੱਥੇ ਵੇਖ ਸਕਦੇ ਹੋ। ਤੇ ਮੈਂ ਹੋਰ ਤੁਹਾਨੂੰ ਦਰਸ਼ਨ ਕਰਾਉਣਾ ਵੀ ਇੱਧਰ ਵੀ ਅੰਬ ਦੇ ਬੂਟੇ ਲਾਏ ਨੇ, ਪਰ ਉਹ ਅਲੱਗ-ਅਲੱਗ ਜਿੰਨੇ ਵੀ ਯਾਨੀ ਕਿ ਦੁਕਾਨਾਂ ਨੇ, ਸਾਰੀ ਦੁਕਾਨਾਂ ਦੇ ਅੱਗੇ ਜਿਹੜੇ ਬੂਟੇ ਨੇ, ਉਹ ਅੰਬਾਂ ਦੇ ਬੂਟੇ ਲੱਗੇ ਹੋਏ ਇੱਧਰ। ਬਾਕੀ ਇੱਥੇ ਜਿਹੜੀਆਂ ਚੱਲਦੀਆਂ ਇਲੈਕਟ੍ਰਿਕ ਸਕੂਟਰੀ ਚੱਲਦੀਆਂ, ਤੁਸੀਂ ਵੇਖ ਸਕਦੇ ਹੋ। ਹਰ ਬੰਦੇ ਦੇ ਕੋਲ ਇਹੀ ਸਕੂਟਰੀ ਆ ਇਲੈਕਟ੍ਰਿਕ, ਇੱਥੇ ਕੋਈ ਨਹੀਂ ਅੱਗੇ ਪੈਟਰੋਲ ਵਾਲੀ ਹੈਗੀ।
ਹੁਣ ਆਪਾਂ ਬੱਸ ਦੇ ਵਿੱਚ ਬਹਿ ਚੁੱਕੇ ਆ। ਇਹ ਬੱਸ ਆਪਣੇ ਹੋਟਲ ਤੋਂ ਆਪਾਂ ਨੂੰ ਫ੍ਰੀ ਪਿਕਅਪ ਕਰਦੀ ਆ ਏਅਰਪੋਰਟ ਤੇ। ਆਹ ਤੇ ਵੇਖ ਜਾ, ਲੋਕ ਬਿਲਕੁਲ ਸੰਗਦੇ ਆ ਨਾ ਇਦਾਂ ਬਹਿਣ ਲੱਗਿਆ, ਨਹੀਂ ਤੇ ਸਾਡੇ ਲੋਕ ਤਿਆਰ ਸ਼ਿਆਰ ਹੋ ਕੇ ਮੈਂ ਕਿਹੜਾ ਲੱਭਣਗੇ ਕੁਰਸੀਆਂ। ਪਰ ਇਹ ਆ ਵੀ ਜਿੱਦਾਂ ਦਾ ਆਪਣਾ ਇੰਡੀਆ ਨਾ, ਉਦਾਂ ਦਾ ਹੀ ਹੈ ਇਹ, ਜਿਹੜਾ ਇੱਕ ਟਾਪੂ। ਬਾਕੀ ਆਪਾਂ ਸ਼ਹਿਰ ਜਾਵਾਂਗੇ ਬੀਜਿੰਗ ਏਰੀਆ, ਉੱਥੇ ਪਤਾ ਲੱਗੂ ਵੀ ਕਿੱਦਾਂ ਦਾ ਏਰੀਆ ਉਹ ਆ। ਜਿੱਦਾਂ ਆਪਣਾ ਲੱਗਦਾ ਜੰਮੂ ਜਿਹਾ ਹੁੰਦਾ, ਜੰਮੂ ਵਰਗਾ ਹੀ ਸੇਮ ਆਪਣੀ। ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿੰਨੇ ਵੀ ਰਸਤੇ 'ਚ ਹੋਟਲ ਆਉਂਦੇ ਪਏ ਆਪਣੇ ਨਾ, ਇਹ ਸਾਰਿਆਂ ਨੂੰ ਫ੍ਰੀ ਪਿਕਅਪ ਕਰਦੇ ਆ ਏਅਰਪੋਰਟ ਤੇ। ਕੋਈ ਟਰਮੀਨਲ 1 ਤੇ ਆਇਆ, ਕੋਈ 2 ਤੇ ਆਇਆ। ਆਪਾਂ ਇਹੀ ਵੇਖ ਰਹੇ, ਜਿੰਨੇ ਰਸਤੇ ਹੋਟਲ ਆ ਰਹੇ ਆ, ਸਾਰੇ ਬੰਦੇ ਪਿਕਅਪ ਕਰ ਰਹੇ ਆ। ਆਹ ਤੁਸੀਂ ਵੇਖ ਸਕਦੇ ਵੀ ਆਹ ਇਹਨਾਂ ਦੀ ਹੈਗੀ ਹੈ ਬੈਂਕ ਆ, HNRCB। ਇੱਥੇ ਨਾ ਸਿਸਟਮ ਆਪਣੇ ਇੰਡੀਆ ਵਾਲਾ ਹਿਸਾਬ ਹੀ, ਤੇ ਵੇਖ ਸਕਦੇ ਦੁਕਾਨਾਂ ਵਗੈਰਾ ਚੈੱਕ ਕਰ ਸਕਦੇ ਵੀ ਇੱਥੇ ਹੀ ਜਿੱਦਾਂ ਸੇਮ ਇੰਡੀਆ ਆ, ਉਹ ਸੇਮ ਇੱਥੇ ਆ। ਆਹ ਕਰਿਆਨੇ ਦੀ ਹੋ ਗਿਆ, ਬਾਕੀ ਜਿੱਦਾਂ ਆਪਣੀਆਂ ਮੋਟਰਸਾਈਕਲ ਠੀਕ ਕਰਦੇ ਵਗੈਰਾ ਨੇ, ਇੱਦਾਂ ਦੁਕਾਨਾਂ, ਸੇਮ ਦੁਕਾਨਾਂ ਇੱਥੇ ਇੱਦਾਂ ਦੀਆਂ ਨੇ ਜਿੱਦਾਂ ਇੰਡੀਆ ਦੀਆਂ। ਆਹ ਹੈਗੀ ਹੈ ਨਰਸਰੀ ਇਹਨਾਂ ਦੇ, ਇੱਥੇ ਬੂਟੇ ਵਗੈਰਾ ਖਰੀਦਦੇ ਲੋਕ। ਇੱਥੇ ਨਾ ਜਿੱਦਾਂ ਮੈਂ ਕਹਿਦਾ ਵੀ ਸੇਮ ਹਿਸਾਬ ਇੰਡੀਆ ਵਾਲਾ, ਕੋਈ ਨਹੀਂ ਇੱਥੇ ਇੱਕੀ ਦੁੱਕੀ ਹੈਗੀ। ਲਓ ਜੀ, ਵੇਖ ਸਕਦੇ ਹੋ ਵੀ ਦਰਸ਼ਨ ਕਰੋ ਤੁਸੀਂ ਹਰਿਆਲੀ ਦੇ, ਕਿਆ ਬਾਤ ਆ। ਆਹ ਚੀਜ਼ ਇਹਨਾਂ ਨੇ ਕਾਇਮ ਰੱਖੀ ਆ ਆਪਣੇ ਚਾਈਨਾ ਵਾਲਿਆਂ ਨੇ, ਬਹੁਤ ਸੋਹਣੀ ਚੀਜ਼ ਆ। ਕਿਉਂਕਿ ਇਹ ਚੀਜ਼ਾਂ ਆਪਾਂ ਨੂੰ ਪੰਜਾਬ ਦੇ ਵਿੱਚ ਵੀ ਮਿਸ ਕਰਨ ਨੂੰ ਮਿਲਦੀਆਂ ਪਈਆਂ ਨੇ, ਕਿਉਂਕਿ ਉੱਥੇ ਲੋਕਾਂ ਨੇ ਦਰਖਤ ਵੱਢੀ ਜਾ ਰਹੇ ਆ, ਪਰ ਆਹ ਵੇਖੋ ਚੀਜ਼, ਕਿਆ ਬਾਤ ਹੈ, ਕਿੰਨੇ ਸੋਹਣੇ ਦਰਖਤ ਲਾਏ ਆ। ਹੁਣ ਇੱਥੋਂ ਆਪਾਂ ਲੈਨੇ ਆਪਣੀ ਸੈਕਿੰਡ ਫਲਾਈਟ ਲੈਨੇ। ਇਹ ਹੈਗਾ ਜੀ ਆਪਣਾ ਹਾਈਕੋ ਦਾ ਏਅਰਪੋਰਟ ਆ। ਬਾਕੀ ਤੇ ਇੱਥੋਂ ਦੇ ਆਪਣੇ ਜਹਾਜ਼ ਦਰਸ਼ਨ ਕਰ ਸਕਦੇ ਜਹਾਜ਼ਾਂ ਦੀ। ਬਾਕੀ ਆਹ ਕੁਝ ਆਪਣਾ ਹੈਗਾ ਵੇਟਿੰਗ ਹਾਲ ਇੱਥੋਂ ਦਾ, ਚਾਈਨਾ ਦਾ। ਬਾਕੀ ਇੱਥੋਂ ਦੀ ਇੱਕ ਖਾਸ ਗੱਲ ਇਹ ਆ ਵੀ ਇਹ ਲੋਕ ਜਿਹੜਾ ਕੁਦਰਤ ਦਾ ਖਿਆਲ ਰੱਖਦੇ ਆ, ਜਾਣੀ ਕਿ ਦਰਖਤ ਵਗੈਰਾ, ਬਹੁਤ ਜ਼ਿਆਦਾ ਦਰਖਤ ਇੱਥੇ ਲੱਗਾ, ਏਅਰਪੋਰਟਾਂ ਤੇ ਲੱਗਾ ਹੋਇਆ, ਰਸਤਿਆਂ 'ਚ ਦਰਖਤ ਹੀ ਦਰਖਤ ਆ। ਥੋੜਾ ਆਪਣੇ ਪੰਜਾਬ 'ਚ ਇਸ ਟਾਈਮ ਆਪਣੀ ਸਰਕਾਰਾਂ ਦਰਖਤ ਵੱਢੀ ਜਾਂਦੀਆਂ ਨੇ, ਪਰ ਇਸ ਗੱਲੋਂ ਵਧੀਆ ਚਾਈਨਾ ਵੀ ਦਰਖਤ ਇਹ ਆਪਣੇ ਲਾ ਕੇ ਰੱਖਦੇ ਨੇ, ਵੱਧ ਤੋਂ ਲੱਗਦੇ ਨੇ। ਬਾਕੀ ਜਿਹੜੇ ਆਪਣੇ ਪਰਸਨ ਦੁਬਈ 'ਚ ਬੈਠੇ, ਜਿਹੜੇ ਚਾਈਨਾ ਆਉਣ ਲਈ ਆਪਣੇ ਸੈਟਲਮੈਂਟ ਹੈਗੇ ਆ, ਸਾਡੇ ਨਾਲ ਕੰਟੈਕਟ ਕਰ ਸਕਦਾ ਹੈ, ਆਪਾਂ ਵੀਜ਼ਾ ਲਵਾ ਕੇ ਦੇਵਾਂਗੇ, ਟਿਕਟਾਂ ਬੁੱਕ ਕਰਵਾ ਕੇ ਦੇਵਾਂਗੇ, ਤੁਹਾਨੂੰ ਇੱਕ ਸਸਤਾ ਪਲਾਨ ਦੇਵਾਂਗੇ ਆਪਾਂ ਚਾਈਨਾ ਦਾ। ਤੇ ਚਾਈਨਾ ਕੰਟਰੀ ਵਧੀਆ ਘੁੰਮਣ ਵਾਲੀ ਆ। ਤੇ ਬਾਕੀ ਜਿਨ੍ਹਾਂ ਨੇ ਕਰਾਉਣਾ, ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਬਾਕੀ ਆਪਾਂ ਚੱਲਦੇ ਆਂ ਬੀਜਿੰਗ।